ਅੱਜ ਜੋ ਪੰਜਾਬ ਸਰਕਾਰ ਵੱਲੋਂ ਕੀਤੀ ਧੱਕੇਸ਼ਾਹੀ, ਚਾਹੇ ਉਹ ਪਟਿਆਲਾ ਦੀ ਕਾਰਪੋਰੇਸ਼ਨ ਨੂੰ ਲੈ ਕੇ ਹੋਵੇ ਤੇ ਚਾਹੇ ਉਹ ਧਰਮਕੋਟ ਦੀ ਇਲੈਕਸ਼ਨ ਨੂੰ ਲੈ ਕੇ ਹੋਵੇ, ਪਟਿਆਲਾ ਦੇ ਵਿੱਚ ਜੋ ਗੁੰਡਾਗਰਦੀ ਦਾ ਨੰਗਾ ਨਾਚ ਦਿਖਿਆ ਤੇ ਅੱਜ ਹਾਈ ਕੋਰਟ ਨੇ ਸੱਤ ਵਾਰਡਾਂ ਤੇ ਸਟੇ ਲਾਤੀ ਹੈ, ਇਲੈਕਸ਼ਨ ਹੋਲਡ ਕਰਤੀ ਹੈ। ਅਸੀਂ ਮਾਨਯੋਗ ਹਾਈ ਕੋਰਟ ਦਾ ਸਵਾਗਤ ਕਰਦੇ ਹਾਂ। ਅਸੀਂ ਤਾਂ ਮੰਗ ਕੀਤੀ ਸੀ, ਤੇਤੀ ਜਗ੍ਹਾ ਸਾਡੇ ਬੰਦਿਆਂ ਦੇ ਕਾਗਜ਼ ਪਾੜੇ ਗਏ ਆ, ਪਰ ਸੁਪਰੀਮ ਕੋਰਟ ਦੇ ਵਿੱਚ ਵੀ ਮੈਟਰ ਗਿਆ, ਹਾਈ ਕੋਰਟ ਦੇ ਵਿੱਚ ਵੀ ਗਿਆ, ਪਰ ਇਹ ਵੀ ਇੱਕ ਵੱਡੀ ਜਿੱਤ ਹੈ ਕਿ ਸੱਤ ਜਗ੍ਹਾ ਇਲੈਕਸ਼ਨ ਕੈਂਸਲ ਕਰ ਦਿੱਤੀ ਗਈ ਹੈ, ਜਿੱਥੇ ਸਰਕਾਰੀ ਤੰਤਰ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ, ਪੁਲਿਸ ਦਾ ਧੱਕਾ ਦਿਖਿਆ, ਐਮਐਲਏ ਸਾਹਿਬਾਨਾਂ ਦਾ ਧੱਕਾ ਦਿਖਿਆ, ਚਾਹੇ ਉਹ ਚੇਤਨ ਜੌਲਾ ਮਾਜਰਾ ਹੋਵੇ, ਚਾਹੇ ਅਜੀਤਪਾਲ ਸਿੰਘ ਕੋਹਲੀ ਹੋਵੇ, ਜਿਨ੍ਹਾਂ ਨੇ ਸ਼ਰੇਆਮ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਖੋਹੀਆਂ, ਉਹਨਾਂ ਦੇ ਹੱਥਾਂ ਦੇ ਵਿੱਚੋਂ, ਕੱਪੜਿਆਂ ਦੇ ਵਿੱਚੋਂ ਉਹਨਾਂ ਦੀਆਂ ਫਾਈਲਾਂ ਖੋਹੀਆਂ। ਉਹ ਜੋ ਧੱਕੇਸ਼ਾਹੀ ਹਾਈ ਕੋਰਟ ਨੇ ਦੇਖੀ, ਉਸ ਤੇ ਅੱਜ ਰੋਕ ਲੱਗਦੀ ਹੈ। ਤੇ ਬਹੁਤ ਵੱਡਾ ਫੈਸਲਾ ਉਸ ਤੋਂ ਬਾਅਦ ਕਿ ਜਿਹੜੇ ਅਫਸਰ ਸਾਹਿਬਾਨ, ਪੁਲਿਸ ਅਫਸਰ ਜੋ ਸਰਕਾਰੀ ਤੰਤਰ ਤੇ ਉਹ ਐਮਐਲਏਆਂ ਦੇ ਆਮ ਆਦਮੀ ਪਾਰਟੀ ਦੇ ਸਦੱਸਿਆ ਬਣ ਕੇ ਸਾਡੇ ਲੋਕਾਂ ਨਾਲ ਧੱਕਾ ਕਰਦੇ ਸੀ, ਬੀਜੇਪੀ ਦੇ ਕਾਰਿਆਕਰਤਾ ਨਾਲ ਧੱਕਾ ਕਰਦੇ ਸੀ, ਸਾਡੇ ਕੈਂਡੀਡੇਟਾਂ ਨਾਲ ਧੱਕਾ ਕਰਦੇ ਸੀ, ਉਹਨਾਂ ਦੇ ਬਾਈ ਨੇਮ ਪਰਚੇ ਦਰਜ ਕਰਦੇ, ਜਿਹਦੇ ਚ ਤਿੰਨ ਡੀਐਸਪੀ ਸਾਹਿਬ ਨੇ ਤੇ ਉਹਨਾਂ ਦੀਆਂ ਸ਼ਕਲਾਂ ਦੇਖੀਆਂ। ਮੈਂ ਫਿਰ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ, ਸਾਰੀਆਂ ਕੈਮਰੇ ਦੀਆਂ ਅੱਖਾਂ ਜੋ ਹਾਈ ਕੋਰਟ ਦੇ ਵਿੱਚ ਕੱਲ੍ਹ ਸਾਡੀ ਜਿੱਤ ਹੋਈ ਕਿ ਅੰਦਰ ਦੀ ਵੀ ਵੀਡੀਓਗ੍ਰਾਫੀ ਤੇ ਬਾਹਰ ਦੀ ਵੀ ਵੀਡੀਓਗ੍ਰਾਫੀ ਤੇ ਪੁਲਿਸ ਪ੍ਰਸ਼ਾਸਨ ਅੰਦਰ ਲੱਗੂਗਾ। ਜੇ ਕੱਲ੍ਹ ਨੂੰ ਕਿਸੇ ਨੇ ਇਹ ਗੁੰਡਾਗਰਦੀ ਦਾ ਨਾਚ ਕੀਤਾ, ਉਹਨੂੰ ਹਾਈ ਕੋਰਟ ਵੇਖ ਰਿਹਾ। ਉਹ ਚਾਹੇ ਆਮ ਆਦਮੀ ਪਾਰਟੀ ਦਾ ਵਰਕਰ ਹੋਵੇ ਜਾਂ ਸਰਕਾਰੀ ਸ਼ਹਿ ਤੇ ਹੋਵੇ, ਚਾਹੇ ਐਡਮਿਨਿਸਟ੍ਰੇਸ਼ਨ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਬਖਸ਼ਾਂਗੇ ਕਿਸੇ ਨੂੰ ਨਹੀਂ। ਜਿਹੜੀ ਇਲੈਕਸ਼ਨ ਆ, ਫੇਅਰ ਐਂਡ ਫੇਅਰ ਹੋਣੀ ਚਾਹੀਦੀ ਹੈ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮੰਗ ਕਰਦੇ ਹਾਂ, ਕੱਲ੍ਹ ਨੂੰ ਇਨ ਬਿਨ ਜੋ ਹਾਈ ਕੋਰਟ ਦੇ ਹੁਕਮ ਨੇ ਉਸ ਨੂੰ ਲਾਗੂ ਕੀਤਾ ਜਾਵੇ। ਧੰਨਵਾਦ।